ਪ੍ਰਭੂ ਯੀਸ਼ੂ ਮਸੀਹ ਸਾਮਰੀ ਨੂੰ ਕਹਿ ਰਿਹਾ ਕਿ ਮੈਂ ਤੈਨੂੰ ਅਜਿਹਾ ਜਲ ਦਿਆਂਗਾ ਜਿਹਦੇ ਨਾਲ ਤੂੰ ਕਦੇ ਦੁਬਾਰਾ ਤਿਹਾਈ ਨਾ ਹੋਵੇਂਗੀ, ਬਲਕਿ ਤੇਰੇ ਅੰਦਰੋਂ ਇੱਕ ਜੀਵਨ ਜਲ ਦਾ ਸੋਮਾ ਬਣ ਜਾਏਗਾ। ਭੈਣੋ ਭਰਾਵੋ, ਅਗਰ ਅਸੀਂ ਕਹਿੰਦੇ ਹਾਂ ਕਿ ਅਸੀਂ ਉਹ ਤੋਂ ਪੀਤਾ ਔਰ ਫਿਰ ਅਗਰ ਅਸੀਂ ਪਿਲਾਉਣ ਦੇ ਯੋਗ ਨਾ ਬਣੇ, ਤਾਂ ਕਿਤੇ ਕੁਛ ਅਧੂਰਾ ਹੈ, ਕਿਉਂਕਿ ਪ੍ਰਭੂ ਜਿਸ ਨੂੰ ਪਿਲਾਉਂਦਾ ਹੈ, ਉਹਨੂੰ ਪਿਲਾਉਣ ਦੇ ਯੋਗ ਬਣਾ ਦਿੰਦਾ ਹੈ। ਕਿਉਂਕਿ ਬ੍ਰਦਰ ਬ੍ਰਾਨਮ ਨੇ ਕਿਹਾ, ਜਿਸ ਲੈਵਲ ਦੀ ਮੈਂ ਗੱਲ ਕਰਦਾ ਹਾਂ, ਬ੍ਰਦਰ ਬ੍ਰਾਨਮ ਨੇ ਕਿਹਾ, ਜਿਸ ਲੈਵਲ ਦੀ ਮੈਂ ਗੱਲ ਕਰਦਾ ਹਾਂ, ਉਹ ਵਰਦਾਨਾਂ ਨਾਲ ਭਰ ਜਾਣਾ ਨਹੀਂ ਹੈ। ਇੱਥੋਂ ਤੱਕ ਉਹਨੇ ਕਿਹਾ ਕਿ ਭਾਵੇਂ ਤੁਸੀਂ ਵਧੀਆ ਪ੍ਰਚਾਰ ਵੀ ਕਰਦੇ ਹੋਏ ਹੋਵੋ, ਫਿਰ ਵੀ ਤੁਸੀਂ ਨਰਕ 'ਚ ਜਾ ਸਕਦੇ ਹੋ। ਹੋ ਸਕਦਾ ਉਹਨੇ ਕਿਹਾ ਤੁਹਾਡੇ ਕੋਲ ਪਵਿੱਤਰ ਆਤਮਾ ਦੇ ਵਰਦਾਨ ਹੋਣ, ਤੁਸੀਂ ਚਰਚ ਦੇ ਮੈਂਬਰ ਹੋਵੋ ਔਰ ਕਈ ਸਾਲ ਤੁਸੀਂ ਰੈਗੂਲਰ ਚਰਚ ਅਟੈਂਡ ਕੀਤਾ ਹੋਵੇ, ਫਿਰ ਵੀ ਤੁਸੀਂ ਗੁਆਚ ਸਕਦੇ ਹੋ। ਇਸ ਲਈ ਉਹਨੇ ਕਿਹਾ, ਮੈਂ ਇਸ ਲੈਵਲ ਦੀ ਗੱਲ ਨਹੀਂ ਕਰਦਾ ਚਰਚ ਮੈਂਬਰ ਬਣਨ ਦੀ ਜਾਂ ਵਰਦਾਨਾਂ ਨਾਲ ਭਰ ਜਾਣ ਦੀ, ਮੈਂ ਕੁਝ ਹੋਰ ਗੱਲ ਕਰਦਾ। ਉਹ ਇਸ ਤੋਂ ਕਿਤੇ ਉੱਤੇ ਦੀ ਗੱਲ ਹੈ। ਫਿਰ ਕਿਤੇ ਉੱਤੇ ਦੀ ਗੱਲ ਤਾਂ ਇਹੀ ਹੈ ਕਿ ਇੰਨਾ ਕੁ ਪੀਤਾ ਕਿ ਖੁਦ ਪਿਲਾਉਣ ਜੋਗੇ ਬਣ ਗਏ। ਆਮੀਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਤੁਸੀਂ ਪੂਰੀ ਬਾਈਬਲ ਨੂੰ ਚੈੱਕ ਕਰੋ। ਪ੍ਰਭੂ ਯੀਸ਼ੂ ਮਸੀਹ ਨੇ ਜਿਸ ਵੀ ਬੰਦੇ ਨਾਲ ਡੀਲਿੰਗ ਕੀਤੀ, ਉਹਨੂੰ ਇਦਾਂ ਦਾ ਬਣਾਇਆ ਕਿ ਉਹ ਬਾਅਦ ਚੋਂ ਦੂਜਿਆਂ ਲਈ ਇੱਕ ਜ਼ਰੀਆ ਬਣ ਜਾਏ। ਕਿਉਂਕਿ ਅਗਰ ਉਹ ਇਕੱਲਾ ਤੁਹਾਨੂੰ ਹੀ ਸੈਟੀਸਫਾਈਡ ਕਰੇ, ਮੈਨੂੰ ਲੱਗਦਾ ਹੈ ਕਿ ਇਹ ਕੰਮ ਅਧੂਰਾ ਹੈ। ਅਗਰ ਤੁਸੀਂ ਉਹ ਤੋਂ ਕੁਝ ਪ੍ਰਾਪਤ ਕਰ ਰਹੇ ਹੋ ਤਾਂ ਇਕੱਲੀ ਤੁਹਾਡੀ ਸੈਟੀਸਫੈਕਸ਼ਨ ਨਹੀਂ ਹੁੰਦੀ, ਉਹ ਇੰਨਾ ਕੁ ਤੁਹਾਨੂੰ ਭਰ ਦਿੰਦਾ ਆ ਕਿ ਹੁਣ ਤੁਸੀਂ ਦੂਜਿਆਂ ਨੂੰ ਸੰਤੁਸ਼ਟ ਕਰ ਸਕਦੇ ਹੋ। ਆਮੇਨ। ਨੇ ਕਿਹਾ ਨਹੀਂ, ਜਿਹੜਾ ਨਗਰ ਪਹਾੜ ਤੇ ਵਸਦਾ, ਉਹ ਗੁੱਝਾ ਨਹੀਂ ਰਹਿੰਦਾ। ਆਪਣਾ ਬ੍ਰਦਰ ਬ੍ਰਾਨਮ ਨੇ ਕਿਹਾ, ਤੁਹਾਨੂੰ ਉਹ ਪਵਿੱਤਰ ਆਤਮਾ ਇਸ ਲਈ ਦਿੰਦਾ ਹੈ ਤਾਂ ਕਿ ਫਿਰ ਤੁਸੀਂ ਉਹਦਾ ਕੰਮ ਕਰੋ ਔਰ ਹੁਣ ਤੁਸੀਂ ਆਪਣੇ ਗੁਆਚੇ ਹੋਏ ਭਾਈ ਤੇ ਆਪਣੀ ਭੈਣ ਨੂੰ ਲੱਭੋ। ਕਿਉਂਕਿ ਪਹਿਲਾਂ ਪਰਮੇਸ਼ਰ ਲੱਭ ਰਿਹਾ ਸੀਗਾ, ਫਿਰ ਤੁਹਾਨੂੰ ਉਹਨੇ ਪਵਿੱਤਰ ਆਤਮਾ ਦਿੱਤਾ ਕਿ ਚਲਾ ਦੋਵੇਂ ਮਿਲ ਕੇ ਕੰਮ ਕਰੀਏ। ਫਿਰ ਇਹਦਾ ਮਤਲਬ ਇਹ ਹੈ ਕਿ ਜਿੰਨੇ ਪਵਿੱਤਰ ਆਤਮਾ ਪਾ ਲਿਆ, ਉਹ ਗੁਆਚੇ ਹੋਏ ਭੈਣਾਂ ਭਰਾਵਾਂ ਲੱਭਦਾ ਆ। ਅਗਰ ਤੁਸੀਂ ਲੱਭ ਨਹੀਂ ਰਹੇ ਜਾਂ ਤੁਹਾਡੇ ਤੋਂ ਲੱਭਿਆ ਨਹੀਂ ਜਾ ਰਿਹਾ, ਤਾਂ ਫਿਰ ਕਿਤੇ ਕੋਈ ਸਵਾਲ ਨਹੀਂ ਆਉਂਦਾ ਮਨ 'ਚ ਵੀ ਪਵਿੱਤਰ ਆਤਮਾ ਤੇ ਤੁਹਾਡੇ ਵਿੱਚ ਹੋ ਕੇ ਪਰਮੇਸ਼ਰ ਦੇ ਰਹਿੰਦੇ ਕੰਮ ਨੂੰ ਪੂਰਾ ਕਰਦਾ ਹੈ ਜਾਂ ਉਹਦੇ ਨਾਲ ਮਿਲ ਕੇ ਕੰਮ ਕਰਦਾ ਹੈ। ਬਾਈਬਲ ਦੀਆਂ ਕੁਝ ਇਦਾਂ ਦੀਆਂ ਵੀ ਲਿਖਤਾਂ ਹਨ ਜਿਹੜੀਆਂ ਕਹਿੰਦੀਆਂ ਆ ਕਿ ਉਸ ਦਿਨ ਉਹ ਬੰਦੇ ਤਾਰਿਆਂ ਵਾਂਗ ਚਮਕਣਗੇ, ਜਿਨ੍ਹਾਂ ਦੇ ਯਤਨਾਂ ਦੇ ਨਾਲ ਬਹੁਤ ਸਾਰੇ ਧਰਮੀ ਬਣੇ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਮਿਲ ਕੇ ਕੰਮ ਕੀਤਾ।
ਉਹਨੇ ਸਾਮਰੀ ਨੂੰ ਖਾਲੀ ਇਹ ਨਹੀਂ ਕਿਹਾ ਵੀ ਮੈਂ ਤੈਨੂੰ ਜੀਵਨ ਦਾ ਜਲ ਦਵਾਂਗਾ, ਉਹਨੇ ਕਿਹਾ ਇਦਾਂ ਦਾ ਜਲ ਦਵਾਂਗਾ ਕਿ ਬਾਅਦ ਚੋਂ ਤੂੰ ਇੱਕ ਜੀਵਨ ਜਲ ਦਾ ਸੋਮਾ ਬਣ ਜਾਏਂਗੀ। ਔਰ ਇਹ ਦੇਖਣੇ ਉਹ ਜੀਵਨ ਜਲ ਕੀ ਸੀਗਾ। ਬਾਈਬਲ ਸਾਨੂੰ ਦੱਸਦੀ ਅਸਲੀ ਜਿਹੜਾ ਜੀਵਨ ਜਲ ਹੈ ਉਹ ਪਵਿੱਤਰ ਆਤਮਾ ਦਾ ਬਪਤਿਸਮਾ ਹੈ। ਮਤਲਬ ਜਦੋਂ ਤੂੰ ਪਵਿੱਤਰ ਆਤਮਾ ਦਾ ਬਪਤਿਸਮਾ ਪਾਏਂਗੀ, ਫਿਰ ਤੂੰ ਇੱਕ ਸੋਮਾ ਹੈ। ਔਰ ਇਹੀ ਨਬੀ ਸਟੇਟਮੈਂਟ ਦੇ ਰਿਹਾ ਕਿ ਪਰਮੇਸ਼ਰ ਸਾਨੂੰ ਆਪਣੇ ਕੋਵਰਕਰ ਬਣਾਉਂਦਾ ਆ, ਨਾਲ ਮਿਲ ਕੇ ਕੰਮ ਕਰਨ ਵਾਲੇ। ਫਿਰ ਉਸ ਤੋਂ ਬਾਅਦ ਇਹੀ ਆਪਣੇ ਗੁਆਚੇ ਹੋਏ ਭਾਈ ਜਾਂ ਭੈਣ ਨੂੰ ਲੱਭਦੇ ਆ। ਮੈਨੂੰ ਉਮੀਦ ਹੈ ਤੁਸੀਂ ਸਮਝ ਰਹੇ ਹੋ। ਹਾਲੇਲੂਇਆ। ਜਦੋਂ ਪਵਿੱਤਰ ਆਤਮਾ ਕੋਈ ਪਾ ਲੈਂਦਾ, ਉਹਦੀ ਪਿਆਸ ਬੁਝ ਜਾਂਦੀ। ਨਬੀ ਨੇ ਕਿਹਾ ਪਿਆਸ ਕਿਹੜੀ ਬੁਝਦੀ ਹੈ? ਉਹਦੀ ਜਿਹੜੀ ਲਾਲਸਾ ਕਰਨ ਦੀ ਪਿਆਸ ਹੁੰਦੀ ਹੈ ਨਾ, ਉਹ ਬੁਝ ਜਾਂਦੀ, ਕਿਉਂਕਿ ਪਵਿੱਤਰ ਆਤਮਾ ਪਾਉਣ ਤੋਂ ਬਾਅਦ ਇੰਨਾ ਕੁ ਉਹਨੂੰ ਤ੍ਰਿਪਤ ਕਰ ਦਿੱਤਾ ਜਾਂਦਾ ਕਿ ਉਹਨੂੰ ਦੁਨਿਆਵੀ ਲਾਲਸਾ ਦੀ ਲੈ ਕੇ ਆਪਣੇ ਆਪ ਨੂੰ ਇੰਜੋਏ ਕਰਨ ਦੇ ਲਈ, ਆਪਣੇ ਐਂਟਰਟੇਨਮੈਂਟ ਦੇ ਲਈ ਉਹਨੂੰ ਸਿਗਰਟ ਪੀਣ ਦੀ ਲੋੜ ਨਹੀਂ, ਹੁਣ ਉਹਨੂੰ ਸ਼ਰਾਬ ਪੀਣ ਦੀ ਲੋੜ ਨਹੀਂ, ਹੁਣ ਉਹਨੂੰ ਆਪਣਾ ਇੰਜੋਇਮੈਂਟ ਕਰਨ ਲਈ ਘੁੰਮਣ ਫਿਰਨ ਦੀ ਲੋੜ ਨਹੀਂ ਹੈ। ਹੁਣ ਆਪਣੀ ਸੰਗਤੀ ਕਰਨ ਲਈ ਉਹਨੂੰ ਅਵਾਰਾ ਦੋਸਤਾਂ, ਮਿੱਤਰਾਂ, ਸਹੇਲੀਆਂ ਦੀ ਲੋੜ ਨਹੀਂ। ਪਵਿੱਤਰ ਆਤਮਾ ਜਦੋਂ ਉਹਨੇ ਕਿਹਾ ਉਹਨੂੰ ਮਿਲਿਆ, ਉਹਦੀ ਸਾਰੀ ਪਿਆਸ ਬੁਝਾ ਦਿੱਤੀ ਗਈ। ਹੁਣ ਉਹਦਾ ਦਿਲ ਹੀ ਨਹੀਂ ਕਰਦਾ ਉਹਨਾਂ ਚੀਜ਼ਾਂ ਲਈ, ਕਿਉਂਕਿ ਜਦੋਂ ਤੁਸੀਂ ਪਾਣੀ ਪੀ ਲਿਆ ਫਿਰ ਥੋੜੀ ਦਿਲ ਕਰਦਾ। ਉਹਨੇ ਕਿਹਾ ਪਵਿੱਤਰ ਆਤਮਾ ਨੂੰ ਤ੍ਰਿਪਤ ਕਰ ਦਿੰਦਾ। ਪਰ ਇੱਕ ਪਿਆਸ ਬਾਬਾ ਬ੍ਰਾਨਮ ਨੇ ਕਿਹਾ ਪਵਿੱਤਰ ਆਤਮਾ ਤੋਂ ਬਾਅਦ ਲੱਗ ਜਾਂਦੀ ਹੈ। ਉਹ ਲੱਗਦੀ ਕਿਹੜੀ ਹੈ? There is a thirst and a hungering for lost souls. ਫਿਰ ਉਹਦੇ ਅੰਦਰ ਭੁੱਖ ਪਿਆਸ ਹੁੰਦੀ ਹੈ ਗਵਾਚੇ ਹੋਏ ਪ੍ਰਾਣਾਂ ਨੂੰ ਬਚਾਉਣ ਦੀ। Praise the Lord. ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਮੇਰੇ ਭੈਣੋ ਭਰਾਵੋ, ਕੀ ਮਸੀਹਤ ਅੱਗੇ ਵੱਧ ਸਕਦੀ ਹੈ ਜੇ ਕੋਈ ਕਮਰੇ 'ਚ ਬੈਠਾ ਰਵੇ? ਬਹੁਤ ਸਾਰੇ ਪ੍ਰਾਣ ਮਰ ਰਹੇ, ਪਰ ਕਲੀਸਿਆਵਾਂ ਕੀ ਕਰ ਰਹੀਆਂ? ਜੋ ਕੁਛ ਕਰਦੇ ਵੀ ਆ ਤਾਂ ਇੱਕ ਪ੍ਰੋਗਰਾਮ ਵਾਂਗੂ ਕਰਦੇ ਆ। ਕਈ ਵਾਰ ਉਹਨਾਂ ਨੇ ਧਾਰਿਆ ਹੈ ਕਿ ਇਹ ਸਾਲਾਨਾ ਪ੍ਰੋਗਰਾਮ ਹੈ, ਹਰ ਸਾਲ ਹੋਣਾ। ਉਹਨਾਂ ਨੇ ਕਿਹਾ ਹਜ਼ਾਰਾਂ ਹੀ ਡਾਲਰ ਖਰਚ ਕਰਦੇ ਆ ਸਭ ਕੁਝ, ਪਰ ਪ੍ਰਾਣ ਨਹੀਂ ਬਚਦੇ, ਕਿਉਂਕਿ ਉਹਨਾਂ ਦਾ ਮਕਸਦ ਸਿਰਫ ਪ੍ਰੋਗਰਾਮ ਨਿਪਟਾਣਾ ਹੈ। ਪਰ ਉਹਨੇ ਕਿਹਾ ਇਹ ਸੰਗਤੀਆਂ, ਇਹ ਇੰਤਜ਼ਾਮ ਪ੍ਰੋਗਰਾਮ ਨਿਪਟਾਣਾ ਨਹੀਂ ਹੈ। ਬਹੁਤ ਸਾਰੇ ਪ੍ਰਾਣ ਆ ਜਿਹੜੇ ਭੁੱਖੇ ਪਿਆਸੇ ਮਰ ਰਹੇ, ਉਹਨਾਂ ਨੂੰ ਜੀਵਨ ਚਾਹੀਦਾ ਹੈ। ਇਸ ਲਈ ਜ਼ਰੂਰੀ ਹੈ ਕਿ ਆਤਮਾ ਸਾਡੇ ਦਿਲਾਂ ਨੂੰ ਝੰਜੋੜੇ ਤਾਂ ਕਿ ਗੁਆਚੇ ਹੋਏ ਪ੍ਰਾਣਾਂ ਲਈ ਕੁਝ ਕੀਤਾ ਜਾ ਸਕੇ। ਆਮੇਨ। ਬਾਬਾ ਬ੍ਰਾਨਮ ਨੇ ਇੱਥੋਂ ਤੱਕ ਕਿਹਾ ਕਿ ਜਿਹੜੀ ਜ਼ਿੰਮੇਵਾਰੀ ਹੈ ਪ੍ਰਚਾਰ ਕਰਨ ਦੀ, ਇਹ ਇਕੱਲੇ ਪਾਸਟਰ ਦੀ ਨਹੀਂ ਹੈ।
ਗਵਾਹੀ ਦੇਣ ਦੀ ਜਾਂ ਖੁਸ਼ਖਬਰੀ ਨੂੰ ਅੱਗੇ ਫੈਲਾਉਣ ਦੀ ਜ਼ਿੰਮੇਵਾਰੀ ਇਕੱਲੇ ਪਾਸਟਰ ਦੀ ਨਹੀਂ, ਕਿਉਂਕਿ ਜੀਵਨ ਜਲ ਦਾ ਜਿਹੜਾ ਪਾਣੀ ਹੈ ਜਾਂ ਜੀਵਨ ਜਲ ਜੋ ਹੈ, ਇਕੱਲਾ ਪਾਸਟਰ ਨਹੀਂ ਪੀਂਦਾ, ਸਾਰੇ ਪੀਂਦੇ ਆ। ਔਰ ਜਦੋਂ ਸਾਰੇ ਪੀਂਦੇ ਆ ਤਾਂ ਫਿਰ ਸਾਰੇ ਹੀ ਉਹਦੀ ਗਵਾਹੀ ਦੇਣ ਦੇ ਜ਼ਿੰਮੇਦਾਰ ਹਨ। ਮੈਂ ਵਿਸ਼ਵਾਸ ਕਰਦਾ ਹਾਂ ਕਿ ਹਰ ਇੱਕ ਮਸੀਹੀ ਮਿਸ਼ਨਰੀ ਹੈ। ਹਰ ਮਸੀਹੀ, ਪਤਾ ਮਿਸ਼ਨਰੀ ਕਿਹੜਾ ਹੁੰਦੇ? ਜਿਹੜੇ ਪ੍ਰਚਾਰ ਕਰਨ ਲਈ ਨਿਕਲਦੇ ਆ, ਗਵਾਹੀ ਦੇਣ ਲਈ ਨਿਕਲਦੇ ਆ। ਉਹਨਾਂ ਦੇ ਮਨ ਤੇ ਬੋਝ ਹੁੰਦਾ ਆਪਣੇ ਆਪ ਨੂੰ ਮਸ਼ਹੂਰ ਕਰਾਉਣ ਦਾ ਨਹੀਂ, ਵੀ ਮੇਰੀ ਗਵਾਹੀ ਦੁਆਰਾ ਕੋਈ ਪ੍ਰਾਣ ਬਚ ਸਕੇ। ਲੋਕ ਭੁੱਖੇ ਪਿਆਸੇ ਆ, ਲੋਕ ਮਰ ਰਹੇ ਆ। ਉਹ ਕਹਿ ਰਿਹਾ, ਹੁਣ ਮੈਂ ਇਹ ਨਹੀਂ ਕਹਿੰਦਾ ਵੀ ਜਾਓ ਵਿਦੇਸ਼ਾਂ 'ਚ ਜਾਓ, ਪ੍ਰਚਾਰ ਕਰੋ ਜਾਂ ਬਾਹਰ ਨਿਕਲੋ, ਕੋਠੇ ਤੇ ਸਪੀਕਰ ਲਾ ਲਓ, ਪ੍ਰਚਾਰ ਕਰੋ। ਇੱਥੋਂ ਤੱਕ ਉਹਨੇ ਕਿਹਾ ਕਿ ਅਗਰ ਤੁਸੀਂ ਨਹੀਂ ਜਾ ਸਕਦੇ ਤਾਂ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਜਿਹੜਾ ਜਾ ਸਕਦਾ ਹੈ। ਇਹਦਾ ਮਤਲਬ ਕੀ ਕਰ ਰਿਹਾ ਕਿ ਇਹ ਵੀ ਤੁਹਾਡੀ ਮਿਸ਼ਨਰੀ ਕੰਮ ਦਾ ਹਿੱਸਾ ਹੈ। ਤੁਸੀਂ ਕਿਸੇ ਤਰ੍ਹਾਂ ਤੇ ਮਦਦ ਕਰ ਸਕਦੇ ਹੋ, ਜਾਂ ਜਿਹੜੇ ਪ੍ਰਭੂ ਦਾ ਕੰਮ ਕਰ ਰਹੇ, ਤੁਸੀਂ ਇੱਕ ਦਿਨ ਮਹੀਨੇ 'ਚ ਰੋਜ਼ਾ ਰੱਖ ਕੇ ਉਹਨਾਂ ਦੀ ਸਪੋਰਟ ਕਰ ਸਕਦੇ ਹੋ, ਪਰ ਕਿਸੇ ਦੇ ਦਿਮਾਗ 'ਚ ਆਉਂਦਾ ਹੀ ਨਹੀਂ। ਗੱਲ ਗਹਿਰੀ ਜਾਂਦੀ ਹੈ ਕਿ ਇਹਦੇ ਅੰਦਰ ਭੁੱਖ ਪਿਆਸ ਕਿਉਂ ਨਹੀਂ? ਕਿਉਂਕਿ ਜਿਹਨੇ ਪੀਤਾ ਉਹ ਤੇ ਪਿਲਾਉਣ ਦੇ ਲਈ ਪਿਆਸਾ ਹੋ ਜਾਂਦਾ ਹੈ। ਪਹਿਲੇ ਇਹਨੂੰ ਇਹ ਪਿਆਸ ਹੁੰਦੀ ਹੈ ਕਿ ਮੈਨੂੰ ਮਿਲੇ, ਬਾਅਦ ਚ ਉਹਨੂੰ ਇਹ ਪਿਆਸ ਹੁੰਦੀ ਹੈ ਕਿ ਮੈਂ ਦੂਜੇ ਨੂੰ ਦੇ ਸਕਾਂ। ਅਗਰ ਉਹਨੂੰ ਦੂਸਰੇ ਨੂੰ ਦੇਣ ਦੀ ਪਿਆਸ ਨਹੀਂ, ਇਹਦਾ ਮਤਲਬ ਇਹ ਆਪ ਹੀ ਨਹੀਂ ਜਿਹਨੇ ਟੇਸਟ ਕੀਤਾ, ਉਹ ਦੂਜੇ ਨੂੰ ਕੀ ਕਰਾਏ? ਕਹਿੰਦਾ, ਮੈਂ ਸ਼ਰਮਿੰਦਾ ਆ ਕਿ ਮੈਂ 1 ਮਿਲੀਅਨ ਜਿੱਤ ਸਕਿਆ। 1 ਮਿਲੀਅਨ ਜਿੱਤ ਕੇ ਵੀ ਕਹਿ ਰਿਹਾ ਮੈਂ ਸ਼ਰਮਿੰਦਾ ਆ। ਤੇ ਆਪਾਂ, ਪਰ ਪਵਿੱਤਰ ਆਤਮਾ ਨੇ ਡਾਂਟਿਆ ਸੀਗਾ, ਉਹਨੇ ਕਿਹਾ, ਤੇਰੇ ਅੰਦਰ ਲੋਕਾਂ ਲਈ ਤਰਸ ਖਤਮ ਹੋ ਗਿਆ, ਤੇਰੇ ਅੰਦਰ ਲੋਕਾਂ ਲਈ ਬੋਝ ਨਹੀਂ ਰਿਹਾ। ਕਈ ਇੰਨੇ ਕੁ ਰਿਲੈਕਸ ਹੋਏ ਪਏ ਆ ਵੀ ਦੇਖੋ ਬਪਤਿਸਮਾ ਲੈ ਲਿਆ ਅਸੀਂ, ਅਸੀਂ ਮੈਸੇਜ ਵਾਲੇ ਆ, ਮੈਸੇਜ ਨੂੰ ਜਾਣਦੇ ਆ, ਤੇ ਉਹ ਇੰਨੇ ਕੁ ਠੰਡੇ ਔਰ ਇੰਨੇ ਸੁਸਤ ਹੋ ਗਏ, ਉਹਨਾਂ ਨੂੰ ਜਰਾ ਵੀ ਇੰਨੀ ਦਿਲ 'ਚ ਉਹ ਨਹੀਂ ਕਿ ਇਹ ਗਵਾਹੀ ਦੇਣ ਦੇ, ਇਹ ਕੁਛ ਕਰ ਰਹੇ ਉਹਦੇ ਲਈ। ਹਫਤੇ ਬਾਅਦ ਉੱਠ ਕੇ ਇੱਥੇ ਬਹਿਣਾ 2-3 ਘੰਟੇ ਕਿੰਨਾ ਕੁ ਔਖਾ ਕੰਮ ਹੈ? ਇਹ ਕੀ ਔਖਾ ਹੈ? ਪਰ ਉਸ ਪੂਰੇ ਟਾਈਮ ਜੋ ਬੀਤਿਆ, ਉਹ 'ਚ ਤੁਸੀਂ ਪ੍ਰਭੂ ਲਈ ਕੀ ਕੀਤਾ? ਹੋਰ ਨਹੀਂ ਕੁਛ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਨਾ ਦੱਸ ਸਕੇ।
ਅੱਗੇ ਉਹਨੇ ਕਿਹਾ, "What about you?" ਚਲੋ ਮੈਂ ਨਹੀਂ ਪੁੱਛਦਾ, ਨਬੀ ਨੇ ਪੁੱਛ ਲਿਆ। What about you? ਤੁਹਾਡੇ ਬਾਰੇ ਚ ਕੀ ਹੈ? How many souls you won since you have been in Christ? ਜਦੋਂ ਤੋਂ ਤੁਸੀਂ ਮਸੀਹ ਚ ਆਏ, ਤੁਸੀਂ ਕਿੰਨੇ ਪ੍ਰਾਣ ਜਿੱਤੇ? ਜਾਂ ਤੁਸੀਂ ਉਹਦੇ ਕੰਮ ਨੂੰ ਫੈਲਾਉਣ ਦੇ ਲਈ ਕੀ ਸਪੋਰਟ ਕੀਤਾ, ਕੀ ਕੀਤਾ? Christianity just goes from one to another. ਮਸੀਹਤ ਇੱਕ ਤੋਂ ਦੂਜੇ ਤੱਕ ਜਾਂਦੀ ਹੈ। How many souls you won since you been a Christian? ਤੁਸੀਂ ਕਿੰਨੇ ਕੁ ਪ੍ਰਾਣ ਜਿੱਤੇ ਜਦੋਂ ਤੋਂ ਤੁਸੀਂ ਮਸੀਹ ਬਣੇ? If you are not winning souls, you are guilty, you are barren. ਪਤਾ ਕੀ ਕਿਹਾ? ਸੁਣਿਆ ਤੁਸੀਂ? ਕਹਿੰਦਾ ਤੁਸੀਂ ਦੋਸ਼ੀ ਹੋ, you are barren, ਤੁਸੀਂ ਬਾਂਝ ਹੋ। ਫਿਰ ਰੋਣਾ ਚਾਹੀਦਾ, ਤੁਸੀਂ ਕਹੋ ਮੇਰੀ ਗੋਦ 'ਚ ਤਿੰਨ ਤਿੰਨ ਬੱਚੇ ਆ। ਤੂੰ ਬਾਂਝ ਹੈ। ਅਗਰ ਤੂੰ ਕੋਈ ਪ੍ਰਾਣ ਮਸੀਹ ਲਈ ਨਾ ਜਿੱਤ ਸਕੀ, ਤਾਂ ਫਿਰ ਇਹ ਚੰਗੀ ਤਰ੍ਹਾਂ ਦੇਖਿਆ ਵੀ ਬਾਂਝਪਨ ਕਿਦਾਂ ਟੁੱਟਦਾ ਹੈ। ਇਹਦੇ ਲਈ ਵਿਆਕੁਲ ਹੋਣਾ ਪੈਂਦਾ, ਪ੍ਰਭੂ ਮੈਨੂੰ ਇਸ ਲਾਇਕ ਬਣਾ ਕਿ ਮੇਰੀ ਜ਼ਿੰਦਗੀ ਕਿਸੇ ਲਈ ਗਵਾਹੀ ਬਣ ਸਕੇ, ਕਿਸੇ ਲਈ ਨਮੂਨਾ ਬਣ ਸਕੇ। You have brought shame on the church and the gospel. ਉਹਨੇ ਕਿਹਾ ਕਿ ਤੁਸੀਂ ਕਲੀਸਿਆ ਤੇ ਸ਼ਰਮਿੰਦਗੀ ਲਿਆਂਦੇ ਹੋ, ਸ਼ਰਮਿੰਦਾ ਕਰਦੇ ਹੋ ਕਲੀਸਿਆ ਨੂੰ, ਕਿਉਂਕਿ ਇੰਨਾ ਵੀ ਇਹ ਦਮ ਨਹੀਂ, ਇੰਨੇ ਵੀ ਲਾਇਕ ਨਹੀਂ ਕਿ ਕਿਸੇ ਨੂੰ ਗਵਾਹੀ ਦੇ ਸਕਣ। ਔਰ ਕਹਿੰਦੇ ਕਿ ਸਾਡੇ ਹੱਥ 'ਚ ਜਗਤ ਦਾ ਚਾਨਣ ਆਇਆ, ਤੇ ਤੁਸੀਂ ਕਿਸੇ ਨੂੰ ਮਾੜੀ ਜਿਹੀ ਰੋਸ਼ਨੀ ਨਹੀਂ ਦਿਖਾ ਸਕੇ।